ਸਾਡੇ ਕੋਲ ਕੋਟਲੀ ਅਬਲੂ ਤੇ ਬਰਗਾੜੀ ਹੁੰਦੇ ਆ ਦੋ ਸਾਡੇ, ਅੱਧੇ ਡੌਗ ਸਾਡੇ ਕੋਟਲੀ ਅਬਲੂ ਹੁੰਦੇ ਆ, ਬਾਕੀ ਬਰਗਾੜੀ ਹੁੰਦੇ ਆ। ਤਿੱਬਤਨ ਮੈਸਟਿਫ ਆ ਜਾਂਦੇ, ਬੇਸਿਕਲੀ ਤਿੱਬਤ ਦੀ ਬਰੀਡ ਆ, ਪਰ ਹੁਣ ਇਹ ਇੰਪੋਰਟ ਰਸ਼ੀਆ ਵਗੈਰਾ ਜਾਂ ਮਤਲਬ ਬਾਹਰੋਂ ਵੀ ਇੰਪੋਰਟ ਹੁੰਦੇ ਨੇ। ਖੁਰਾਕ ਨਾਰਮਲ ਡਾਈਟ ਹੈ ਜੀ, ਦਹੀਂ ਲੱਸੀ ਦੇ ਸ਼ੌਕੀਨ ਕੁੱਤੇ ਆ, ਦਹੀਂ ਲੱਸੀ ਮਤਲਬ ਆਮ ਘਰਾਂ ਦੇ ਵਿੱਚ ਜਿਹੜੀ ਬੇਸਿਕ ਜੀ ਡਾਈਟ ਹੁੰਦੀ ਹੈ, ਕੋਈ ਜ਼ਿਆਦਾ ਡਾਈਟ ਇਹੋ ਜਿਹਾ ਹੈ ਨਹੀਂ ਕਿ ਵੀ ਆਪਾਂ ਨੂੰ ਐਕਸਟਰਾ ਡਾਈਟ ਪਾਉਂਦੇ ਗੱਦੀਆਂ ਨੂੰ, ਤੇ ਕੋਈ ਬਾਹਲਾ ਵੱਖਰਾ ਸਾਂਭ ਸੰਭਾਲ ਇਹੋ ਜਿਹਾ ਕੁਝ ਨਹੀਂ ਹੈਗਾ।
ਡੇਲੀ ਜਿਸ ਤਰੀਕੇ ਨਾਲ ਦੇਖ ਰਹੇ ਹੋ, ਬਹੁਤ ਸਾਰੇ ਤੁਹਾਡੇ ਇੱਥੇ ਨਾਲ ਫਿਰ ਰਹੇ ਬੰਦੇ, ਕਿੰਨੇ ਕੁ ਬੰਦੇ ਅੱਜ ਇੱਥੇ ਹਾਜ਼ਰ ਹੋ ਤੁਸੀਂ ਪੂਰੇ ਲੈ ਕੇ?
ਅਸੀਂ ਇੱਥੇ ਹੈਗੇ ਹਾਂ ਜੀ, ਮਤਲਬ ਤੁਸੀਂ ਕਹ ਲਓ ਅੱਠ ਦਸ ਜਾਣੇ ਹੈਗੇ ਆ ਜੀ, ਕਿਉਂਕਿ ਐਂ ਵੀ ਥੋੜਾ ਜਿਹਾ ਇਹਨਾਂ ਨੂੰ ਸਾਂਭਣਾ ਔਖਾ ਹਰ ਬੰਦੇ ਦੇ ਵਾਸਤੇ ਹੁਣ ਜੇ, ਕਿਉਂਕਿ ਦੂਜੇ ਬੰਦੇ ਨੂੰ ਤਾਂ ਜਿਹੜਾ ਕੋਈ ਓਪਰਾ ਬੰਦਾ ਉਹਨਾਂ ਨੂੰ ਪੈਂਦੇ ਆ, ਥੋੜਾ ਤਾਂ ਧਿਆਨ ਰੱਖਣਾ ਪੈਂਦਾ।
ਮਾਘੀ ਦਾ ਮੇਲਾ ਮੁਕਤਸਰ ਸ਼ੁਰੂ ਹੋ ਚੁੱਕਿਆ ਤੇ ਇਸ ਵਾਰ ਬਹੁਤ ਸਾਰੇ ਜਾਨਵਰ ਵੀ ਇੱਥੇ ਜਿਹੜੇ ਗਏ ਨੇ, ਜਾਨਵਰ ਪਾਲਕ ਜਿਹੜੇ ਹੈਗੇ ਨੇ ਇੱਥੇ ਲੈ ਕੇ ਪਹੁੰਚੇ ਨੇ ਔਰ ਖੂਬਸੂਰਤ ਨਜ਼ਾਰਾ ਵੇਖਣ ਨੂੰ ਮਿਲਦਾ। ਜਦੋਂ ਤੁਸੀਂ ਮੁਕਤਸਰ ਤੋਂ ਗੁਰੂ ਹਰਸਹਾਏ ਰੋਡ ਤੇ ਜਾਓਗੇ ਤਾਂ ਘੋੜਿਆਂ ਵਾਲੇ ਮੇਲੇ 'ਚ ਪਹੁੰਚੋਗੇ। ਇਹ ਮੇਲਾ ਹੁਣ ਘੋੜਿਆਂ ਤੱਕ ਸੀਮਤ ਨਹੀਂ ਰਿਹਾ, ਇਸ ਦੇ ਵਿੱਚ ਪਾਲਤੂ ਜਾਨਵਰ ਲੈ ਕੇ ਇੱਥੇ ਲੋਕ ਪਹੁੰਚਦੇ ਨੇ, ਪੁੱਤਾਂ ਵਾਂਗੂ ਆਪਣੇ ਜਿਹੜੇ ਕਿ ਪਾਲਤੂ ਜਾਨਵਰਾਂ ਨੂੰ ਪਿਆਰ ਕਰਦੇ ਨੇ। ਤੇ ਇਹ ਦੇਖ ਸਕਦੇ ਹੋ ਵੱਖ-ਵੱਖ ਨਸਲਾਂ ਦੇ ਜਿਹੜਾ ਕਿ ਡੌਗ ਸ਼ੋਅ ਦੇ ਵਿੱਚ ਵੀ ਜਿਹੜੇ ਹੈਗੇ ਨੇ ਇਹ ਇਨਾਮ ਜਿੱਤ ਚੁੱਕੇ ਨੇ, ਤਾਂ ਇਹ ਆਪਦੇ ਪਰਿਵਾਰ ਦਾ ਹਿੱਸਾ ਹੀ ਇਹਨਾਂ ਨੂੰ ਮੰਨਦੇ ਨੇ ਔਰ ਇਹਨਾਂ ਨੂੰ ਹੁਣ ਵੱਖ-ਵੱਖ ਨਾਮ ਦਿੱਤੇ ਗਏ ਨੇ ਔਰ ਜਾਨਵਰਾਂ ਦੇ ਵੱਖ-ਵੱਖ ਨਾਮ ਰੱਖੇ ਗਏ ਨੇ। ਹੁਣ ਆਮ ਤੌਰ ਤੇ ਕਿਸੇ ਕਾ ਹੁੰਦਾ ਕਿ ਇਕੱਲਾ ਕੁੱਤਾ ਕਹਿ ਕੇ ਪੁਕਾਰ ਦਿੰਦਾ, ਉਸਨੂੰ ਹੁਣ ਇਹ ਇਹ ਜਿਹੜੇ ਜਾਨਵਰ ਪਾਲਕ ਨੇ ਉਹ ਵੀ ਕਹਿੰਦੇ ਨੇ ਕਿ ਸਾਡੇ ਇਹ ਪੁੱਤਾਂ ਵਾਂਗੂ ਪਿਆਰ ਕਰਕੇ ਅਸੀਂ ਤਿਆਰ ਕੀਤੇ ਨੇ, ਇਹਨਾਂ ਦੇ ਅਸੀਂ ਨਾਮ ਰੱਖਣੇ, ਉਹਨਾਂ ਦੇ ਨਾਮ ਦੇ ਆਧਾਰ ਤੇ ਜਿਹੜਾ ਇਹਨਾਂ ਨੂੰ ਬੁਲਾਇਆ ਜਾਵੇ। ਤਾਂ ਕਿਹੜੀ ਨਸਲ ਦੇ ਇੱਥੇ ਜਾਨਵਰ ਆਏ ਨੇ? ਸਾਡੇ ਨਾਲ ਬਾਈ ਜੀ ਹਾਜ਼ਰ ਨੇ। ਬਾਈ ਜੀ, ਕੀ ਨਾਮ ਹੈ ਪਹਿਲਾਂ, ਕਿਹੜਾ ਪਿੰਡ ਤੋਂ ਜੀ?
ਮੇਰਾ ਨਾਮ ਸੁਬੇਗ ਸਿੰਘ ਹੈ ਜੀ, ਪਿੰਡ ਮੇਰਾ ਬਰਗਾੜੀ ਹੈ ਤੇ ਇੱਕ ਸਾਡੇ ਕੋਲ ਕੋਟਲੀ ਅਬਲੂ ਤੇ ਬਰਗਾੜੀ ਹੁੰਦੇ ਆ ਦੋ ਸਾਡੇ, ਅੱਧੇ ਡੌਗ ਸਾਡੇ ਕੋਟਲੀ ਅਬਲੂ ਹੁੰਦੇ ਆ, ਬਾਕੀ ਬਰਗਾੜੀ ਹੁੰਦੇ ਆ ਜੀ।
ਜੀ, ਇਹ ਕਿਹੜੀ ਨਸਲ ਆ ਜੀ?
ਇਹ ਜਿਹੜੇ ਆਹ ਤਿੰਨ dogs ਹੈਗੇ ਆ ਜੀ, ਇਹ ਤਾਂ ਗੱਦੀ ਆ ਜਾਂਦੇ ਆ, ਉਹ ਤਿੱਬਤਨ ਮੈਸਟਿਫ ਆ ਜਾਂਦਾ ਜੀ।
ਜੀ, ਫਰਕ ਕੀ ਇਹਨਾਂ ਦਾ?
ਜਿਹੜੇ ਗੱਦੀ ਜਾਂ ਹਿਮਾਲਯਨ ਸ਼ੀਪ dogs ਆ ਉਹ ਇੰਡੀਆ ਦੀ ਬਰੀਡ ਹੈ, ਤੇ ਹਿਮਾਲ ਜਿਹੜਾ ਤਿੱਬਤਨ ਮੈਸਟਿਫ ਆ ਜਾਂਦੇ ਬੇਸਿਕਲੀ ਤਿੱਬਤ ਦੀ ਬਰੀਡ ਹੈ, ਪਰ ਹੁਣ ਇਹ ਇੰਪੋਰਟ ਰਸ਼ੀਆ ਵਗੈਰਾ ਜਾਂ ਮਤਲਬ ਬਾਹਰੋਂ ਵੀ ਇੰਪੋਰਟ ਹੁੰਦੇ ਨੇ ਮਤਲਬ। ਹਾਂਜੀ।
ਖੁਰਾਕ ਕੀ ਹੈ ਜੀ ਇਹਨਾਂ ਦੀ?
ਖੁਰਾਕ ਨਾਰਮਲ ਡਾਈਟ ਹੈ ਜੀ, ਦਹੀਂ ਲੱਸੀ ਦੇ ਸ਼ੌਕੀਨ ਕੁੱਤੇ ਆ, ਦਹੀਂ ਲੱਸੀ ਮਤਲਬ ਆਮ ਘਰਾਂ ਦੇ ਵਿੱਚ ਜਿਹੜੀ ਬੇਸਿਕ ਜੀ ਡਾਈਟ ਹੁੰਦੀ ਹੈ, ਕੋਈ ਜ਼ਿਆਦਾ ਡਾਈਟ ਇਹੋ ਜਿਹਾ ਹੈ ਨਹੀਂ ਕਿ ਵੀ ਆਪਾਂ ਨੂੰ ਐਕਸਟਰਾ ਡਾਈਟ ਪਾਉਂਦੇ ਗੱਦੀਆਂ ਨੂੰ, ਤੇ ਕੋਈ ਬਾਹਲਾ ਵੱਖਰਾ ਸਾਂਭ ਸੰਭਾਲ ਇਹੋ ਜਿਹਾ ਕੁਝ ਨਹੀਂ ਹੈਗਾ।
ਕਿੰਨੀ ਕੁ ਡਾਈਟ ਆਮ ਤੌਰ ਤੇ?
ਨਾਰਮਲ ਜਿਵੇਂ ਸਵੇਰ ਤੁਸੀਂ ਕਹਿ ਲਓ ਵੀ ਵਧੀਆ ਦੋ ਤਿੰਨ ਰੋਟੀਆਂ ਸਬਜ਼ੀ ਸੁਬਜ਼ੀ ਨਾਲ ਤੇ ਲੱਸੀ ਦਾ ਦੇ ਦਈਦੀ ਹੈ, ਤੇ ਰਾਤ ਨੂੰ ਅਸੀਂ ਕੀ ਕਰਦੇ ਹਾਂ, ਅਸੀਂ ਚਿਕਨ ਤੇ ਮਤਲਬ ਰਾਈਸ ਬੋਇਲ ਕਰਕੇ ਦਿੰਦੇ ਹਾਂ ਇਹਨਾਂ ਨੂੰ। ਪਰ ਉਹ ਜ਼ਰੂਰੀ ਨਹੀਂ ਹੈਗਾ ਕਿ ਮਤਲਬ ਜੇ ਕੋਈ ਵਾਰੀ ਬੰਦੇ ਹੁੰਦੇ ਆ ਵੀ ਨਹੀਂ ਆਪਾਂ ਚਿਕਨ ਵਗੈਰਾ ਨਹੀਂ ਦੇਣਾ, ਕਿਉਂਕਿ ਆਪਣਾ ਕੈਨਲ ਦਾ ਕੰਮ ਹੈ ਤੇ ਆਪਾਂ ਉਹ ਦੇ ਦਿੰਦੇ ਹਾਂ, ਤੇ ਨਹੀਂ ਤਾਂ ਨਾਰਮਲ ਦਹੀਂ ਰੋਟੀ।
ਤੇ ਇਹਨਾਂ ਦਾ ਮੈਡੀਸਨ ਟਰੀਟਮੈਂਟ ਕੀ ਰਹਿੰਦਾ ਜੀ ਪੂਰਾ?
ਮੈਡੀਸਨ ਟਰੀਟਮੈਂਟ ਇਹ ਬਹੁਤ ਮਤਲਬ ਨਾ ਰਫ ਟਫ ਬਰੀਡ ਹੈ, ਛੇਤੀ ਕਿਤੇ ਜਿਹੜੇ ਗੱਦੀ ਆ ਇਹ ਬਿਮਾਰ ਨਹੀਂ ਹੁੰਦੇ ਜੀ।
ਇਹ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਕਿ ਆਪਣੇ ਪੁੱਤਾਂ ਵਾਂਗੂ ਜਿਹੜੇ ਛੋਟੇ ਬੱਚੇ ਨੇ ਇਹਨਾਂ ਦੇ, ਕਿਉਂਕਿ ਠੰਡ ਬਹੁਤ ਜ਼ਿਆਦਾ, ਉਹਨਾਂ ਨੂੰ ਹੁਣ ਉਹਨਾਂ ਦੇ ਜਿਹੜੇ ਟੈਂਟ ਲਗਾਏ ਗਏ ਨੇ ਉਹਨਾਂ ਦੇ ਵਿੱਚ ਲਿਜਾਇਆ ਜਾ ਰਿਹਾ ਔਰ ਇਹਨਾਂ ਜਾਨਵਰਾਂ ਨੂੰ ਪਾਲਣ ਵਾਸਤੇ ਔਰ ਇੱਥੇ ਇਹਨਾਂ ਦੇ ਰੱਖ ਰਖਾਅ ਵਾਸਤੇ ਬਹੁਤ ਸਾਰੇ ਜਿਹੜੇ ਹੈਗੇ ਨਾਲ ਇਹਨਾਂ ਦੇ ਲੋਕ ਕੰਮ ਕਰਦੇ ਨੇ, ਕਿਉਂਕਿ ਇਕੱਲੇ ਵਿਅਕਤੀ ਦਾ ਇਹ ਕੰਮ ਨਹੀਂ ਹੈਗਾ। ਔਰ ਬਾਈ ਜੀ, ਡੇਲੀ ਜਿਸ ਤਰੀਕੇ ਨਾਲ ਦੇਖ ਰਹੇ ਹੋ, ਬਹੁਤ ਸਾਰੇ ਤੁਹਾਡੇ ਇੱਥੇ ਨਾਲ ਫਿਰ ਰਹੇ ਬੰਦੇ, ਕਿੰਨੇ ਕੁ ਬੰਦੇ ਅੱਜ ਇੱਥੇ ਹਾਜ਼ਰ ਹੋ ਤੁਸੀਂ ਪੂਰੇ ਲੈ ਕੇ?
ਅਸੀਂ ਇੱਥੇ ਹੈਗੇ ਹਾਂ ਜੀ, ਮਤਲਬ ਤੁਸੀਂ ਕਹਿ ਲਓ ਅੱਠ ਦਸ ਜਾਣੇ ਹੈਗੇ ਆ ਜੀ, ਕਿਉਂਕਿ ਐਂ ਵੀ ਇੱਕ ਥੋੜ੍ਹਾ ਜਿਹਾ ਇਹਨਾਂ ਨੂੰ ਸਾਂਭਣਾ ਔਖਾ ਹਰ ਬੰਦੇ ਦੇ ਵਾਸਤੇ ਹੁਣ ਜੇ, ਕਿਉਂਕਿ ਦੂਜੇ ਬੰਦੇ ਨੂੰ ਤਾਂ ਜਿਹੜਾ ਕੋਈ ਓਪਰਾ ਬੰਦਾ ਉਹਨਾਂ ਨੂੰ ਪੈਂਦੇ ਆ, ਥੋੜ੍ਹਾ ਤਾਂ ਧਿਆਨ ਰੱਖਣਾ ਪੈਂਦਾ।
ਹੂੰ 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 ਜੀ
ਵੈਸੇ ਮਤਲਬ ਵੀ ਬਹੁਤ ਲੋਕਾਂ ਦੇ ਵਿੱਚ ਇਹ ਵੀ ਚੀਜ਼ ਹੈ ਕਿ ਗੱਦੀ ਘਰੇ ਰੱਖਣ ਦੇ ਲਾਇਕ ਹੈ ਨਹੀਂ ਗੇ, ਕਿ ਇਹ ਜ਼ਿਆਦਾ ਅਗਰੈਸਿਵ ਹੁੰਦੇ, ਇਹੋ ਜਿਹਾ ਕੁਛ ਨਹੀਂ ਹੈਗਾ।
ਹੂੰ ਹੂੰ
ਜਿਹੜੇ ਮਤਲਬ ਤੁਸੀਂ ਕਹਿ ਲਓ ਵੀ ਇਹਨੂੰ ਪਾਲਦੇ ਆ, ਮਤਲਬ ਟੇਕ ਕੇਅਰ ਕਰਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਬਰੀਡ ਆ, ਗਾਰਡ ਗਾਰਡਿੰਗ ਪਰਪਸ ਵਾਸਤੇ ਬਹੁਤ ਵਧੀਆ ਨਸਲ ਹੈ ਇਹ।
ਹਾਂ ਕੋਈ ਕਿੰਨੇ ਕੁ ਡੌਗ ਸ਼ੋਅ ਹੁਣ ਤੱਕ ਤੁਸੀਂ ਜਾ ਚੁੱਕੇ ਹੋ ਜੀ?
ਤਕਰੀਬਨ ਹਰ ਡੌਗ ਸ਼ੋਅ ਦੇ ਵਿੱਚ ਹੀ ਜਾਈਦਾ। ਉਹ ਜਿਹੜਾ ਸਾਡਾ ਤਿੱਬਤਨ ਮੈਸਟਿਫ ਪਾਰਸ ਨਾਮ ਦਾ ਡੌਗ ਹੈ, ਉਹ ਫਿਲਹਾਲ ਹਾਲ ਤੱਕ ਜਿੰਨੇ ਵੀ ਅਸੀਂ ਡੌਗ ਸ਼ੋਅ ਤੇ ਗਏ ਆ, ਸਾਰਿਆਂ ਦੇ ਵਿੱਚ ਵਧੀਆ ਪੋਜੀਸ਼ਨ।
ਹੂੰ ਇਹ ਇਹ ਵੇਟ ਕੀ ਹੈ ਜੀ, ਏਜ ਕਿੰਨੀ ਕੁ ਰਹਿੰਦੀ ਇਹਨਾਂ ਦੀ
ਏਜ ਤੇਰਾਂ ਚੌਦਾਂ ਸਾਲ ਤੱਕ ਬੜੇ ਆਰਾਮ ਨਾਲ ਚਲੇ ਜਾਂਦੇ ਆ ਜੀ। ਮਤਲਬ ਬਾਕੀ ਥੋੜ੍ਹੇ ਰੱਖ ਰਖਾਵ ਤੇ ਆ, ਤੁਸੀਂ ਕਿੰਨਾ ਕੁ ਧਿਆਨ ਦਿੰਦੇ ਹੋ ਹਨਾ ਕਿ ਤੇ ਉਸ ਤੇ ਡਿਪੈਂਡ ਕਰਦਾ।
ਜੀ? ਜੀ,
ਵੈਸੇ ਮਤਲਬ ਵਧੀਆ ਉਮਰ ਹੁੰਦੀ ਹੈ।
ਵੇਟ ਵੇਟ ਦੇ ਤੌਰ ਤੇ
ਵੇਟ ਦੇ ਤੌਰ ਤੇ ਮਤਲਬ ਹੁਣ ਤੁਸੀਂ ਕਹਿ ਲਓ ਵੀ ਉਹ ਸੱਤਰ ਸੱਤਰ ਅੱਸੀ ਅੱਸੀ ਕਿਲੋ ਦੇ ਕੁੱਤੇ ਹੈਗੇ ਜੀ।
ਹੂੰ ਤੇ ਬਾਈ ਜੀ, ਜਿਵੇਂ ਵਪਾਰ ਬਣ ਚੁੱਕਿਆ ਹੁਣ ਤਾਂ ਇਹ ਸਿੱਧੇ ਤੌਰ ਤੇ ਕਹਿੰਦੇ ਬਹੁਤ ਸਾਰਾ ਮਹਿੰਗਾ ਹੋ ਗਿਆ, ਮਤਲਬ ਕਿ ਲੱਗਦਾ ਕਿ ਥੋੜਾ ਜਿਹਾ ਇੱਧਰ ਲੋਕ ਧਿਆਨ ਦੇਣ ਤਾਂ ਸ਼ਾਇਦ ਜਿਹੜਾ ਹੈਗਾ ਇੱਕ ਖੇਤੀ ਦੇ ਪਰਪੇ ਨਾਲ ਨਾਲ ਕੋਈ ਚੰਗੀ ਕਮਾਈ ਜਿਹੜੀ ਹੈਗੀ ਆ ਔਰ ਜਾਨਵਰ ਪਾਲ ਕੇ ਚੰਗੇ ਕਿਸਾਨ ਹੋਣ ਦਾ ਸਬੂਤ ਜਾਂ
ਕੋਈ ਵੀ ਚੀਜ਼ ਹੈ, ਮਤਲਬ ਆਪਾਂ ਖੇਤੀ ਤੋਂ ਹਟ ਕੇ ਸਹਾਇਕ ਧੰਦਾ ਕਹਿ ਸਕਦੇ ਹਾਂ ਕਿਸੇ ਵੀ।
ਹੂੰ
ਮਤਲਬ ਤੁਸੀਂ ਜੇ ਤੁਹਾਡਾ ਇੰਟਰਸਟ ਹੈ, ਪਹਿਲੀ ਗੱਲ ਤਾਂ ਜੇ ਤੁਹਾਡਾ ਕਿਸੇ ਕਿੱਤੇ ਦੇ ਵਿੱਚ ਇੰਟਰਸਟ ਹੈ, ਜਿਵੇਂ ਤੁਹਾਨੂੰ ਜੇ ਕੁੱਤੇ ਪਸੰਦ ਆ, ਤੁਸੀਂ ਫੇਰ ਹੀ ਰੱਖ ਸਕਦੇ ਹੋ ਜੀ।
ਹੂੰ ਹੂੰ
ਜੇ ਮਤਲਬ ਪਹਿਲਾਂ ਸ਼ੌਂਕ ਹੁੰਦਾ ਤੇ ਫੇਰ ਹੀ ਤੁਸੀਂ ਬਰੀਡਿੰਗ ਦੇ ਵਿੱਚ ਆ ਸਕਦੇ ਹੋ। ਐ ਨਹੀਂ ਹੈਗਾ ਕਿ ਤੁਸੀਂ ਮਤਲਬ ਤੁਹਾਨੂੰ ਸ਼ੌਂਕ ਹੈ ਨਹੀਂ ਕੁੱਤਿਆਂ ਦਾ ਜਾਂ ਕਿਸੇ ਵੀ ਮਤਲਬ ਹੋਰ ਵੀ ਤੁਸੀਂ ਕੋਈ ਸਹਾਇਕ ਧੰਦਾ ਕਰਦੇ ਹੋ, ਜੇ ਤੁਸੀਂ ਉਸ ਉਹ ਚੀਜ਼ ਦਾ ਸ਼ੌਂਕ ਹੈ, ਉਹ ਸ਼ੌਂਕ ਤੋਂ ਬਾਅਦ ਹੀ ਤੁਸੀਂ ਇਹਨੂੰ ਅੱਗੇ ਇਹਦਾ ਬਰੀਡਿੰਗ ਦੇ।
ਬਰੀਡ ਤਿਆਰ ਕਰਨ ਦੇ ਵਿੱਚ ਵੀ ਕੋਈ ਦਿੱਕਤ ਆਉਂਦੀ ਹੋਊਗੀ ਕਿ ਨਹੀਂ?
ਨਹੀਂ, ਬਰੀਡ ਕਰਨ ਦੇ ਵਿੱਚ ਕੋਈ ਮਤਲਬ ਐਸਾ ਦਿੱਕਤ ਨਹੀਂ ਆਉਂਦੀ ਜੀ। ਸਾਡੇ ਕੋਲ ਦੋ ਤਿੰਨ ਲਾਈਨਸ ਦੇ ਮਤਲਬ dogs ਹੈਗੇ ਆ, ਤਾਂ ਕਰਕੇ ਨਹੀਂ ਕੋਈ ਦਿੱਕਤ ਹੈਗੀ।
ਹੂੰ ਤਾਂ ਇਹ ਮੁਕਤਸਰ ਮੇਲੇ ਦੀਆਂ ਤਸਵੀਰਾਂ ਨੇ, ਘੋੜਿਆਂ ਵਾਲੇ ਮੇਲੇ ਦੇ ਵਿੱਚ ਆ। ਔਰ ਘੋੜਿਆਂ ਵਾਲਾ ਮੇਲਾ ਹੁਣ ਸਿਰਫ ਇੱਕ ਘੋੜੇ ਤੱਕ ਹੀ ਸੀਮਤ ਨਹੀਂ ਰਿਹਾ, ਕਿਉਂਕਿ ਇੱਥੇ ਹੁਣ ਹਰ ਤਰ੍ਹਾਂ ਦੇ ਜਾਨਵਰ ਲੈ ਕੇ ਕਿਸਾਨ ਪਹੁੰਚ ਰਹੇ ਨੇ ਔਰ ਆਪੋ ਆਪਣੇ ਜਾਨਵਰਾਂ ਦੀ ਇੱਥੇ ਨੁਮਾਇਸ਼ ਵੀ ਹੁੰਦੀ ਆ, ਮੰਡੀ ਵੀ ਲੱਗਦੀ ਆ, ਖਰੀਦੋ ਆ ਜਿਹੜੀ ਫਰੋਖਤ ਵੀ ਇੱਥੇ ਚੱਲਦੀ ਆ ਨਾਲ ਨਾਲ, ਕਿਉਂਕਿ ਮਹਿੰਗੇ ਜਾਨਵਰ ਨੇ ਇਹ ਕਾਫੀ ਇਹਨਾਂ ਦੇ। ਹਾਲਾਂਕਿ ਜਦੋਂ ਅਸੀਂ ਇੰਟਰਵਿਊ ਦੀ ਸ਼ੁਰੂਆਤ ਕੀਤੀ ਤਾਂ ਪਹਿਲਾਂ ਹੀ ਬਾਈ ਨੇ ਕਹਿਤਾ ਬਾਈ ਰੇਟ ਨਾ ਪੁੱਛਿਓ, ਕਿਉਂਕਿ ਅਸੀਂ ਹੁਣ ਜਾਨਵਰਾਂ ਦੇ ਰੇਟ ਕੱਲ੍ਹ ਜਿਹੜੇ ਮੇਲੇ ਦੀ ਸਮਾਪਤੀ ਹੋ ਚੁੱਕੀ ਆ, ਤਾਂ ਹੁਣ ਅੱਜ ਰੇਟਾਂ ਦੀ ਗੱਲ ਨਹੀਂ ਹੋਊਗੀ ਆ, ਸਿਰਫ ਅਸੀਂ ਨੁਮਾਇਸ਼ ਦੇ ਤੌਰ ਤੇ ਆਪਣੇ ਪਾਲਤੂ ਜਾਨਵਰ ਰੱਖੇ ਹੋਏ ਨੇ। ਤਾਂ ਦੇਖ ਸਕਦੇ ਹੋ, ਦੇਖਣ ਦੇ ਵਿੱਚ ਤੁਹਾਨੂੰ ਇੱਕ ਕਾਫੀ ਕੱਦ ਕਾਠ ਜਿਹੜਾ ਹੈਗਾ ਇਹ ਜਿਹੜਾ ਹੈਗਾ dogs ਦਾ ਤੁਹਾਨੂੰ ਨਜ਼ਰ ਆਵੇਗਾ। ਔਰ ਤਕਰੀਬਨ ਜਿਹੜਾ ਹੈਗਾ ਭਾਰਤ ਦਾ ਸਭ ਤੋਂ ਉੱਚਾ ਜਿਹੜਾ ਹੈਗਾ, ਇਹਨਾਂ ਦੇ ਵਿੱਚ ਕਿਹੜਾ ਸਭ ਤੋਂ ਭਾਰਤ ਉੱਚਾ ਜੀ?
ਇਹ ਇਹ ਡੌਗ ਅਸੀਂ ਨਾ ਪਿੱਛੇ ਜੇ ਬਰਨਾਲੇ ਸ਼ੋਅ ਹੋਇਆ ਸੀਗਾ, ਉੱਥੇ ਮਤਲਬ ਰੱਖਿਆ ਗਿਆ ਸੀਗਾ ਇਨਾਮ ਵੀ ਜਿਹੜਾ ਡੌਗ ਸਭ ਨੂੰ ਹਾਈਟ ਦੇ ਵਿੱਚ ਫਸਟ ਹੋਊਗਾ, ਉਹਨੂੰ ਇੱਕੀ ਹਜ਼ਾਰ ਰੁਪਇਆ ਇਨਾਮ ਸੀਗਾ ਜੀ। ਉਦੋਂ ਇਹ ਕੁੱਤਾ ਸਾਢੇ ਤੇਤੀ ਇੰਚ ਫੱਟੀ ਵਾਲੀ ਹਾਈਟ ਮਤਲਬ ਇਹਦੀ ਆਈ ਸੀ ਪਹਿਲਾ ਇਨਾਮ, ਤੇ ਫੀਮੇਲ ਵੀ ਆਪਣੇ ਕੋਲ ਘਰੇ ਹੀ ਹੈ ਜਿਹੜੀ ਬੱਤੀ ਇੰਚ ਦੇ ਵਿੱਚ ਫਸਟ ਆਈ ਸੀ ਹਾਈਟ ਦੇ ਵਿੱਚ। ਇਸ।
ਤਾਂ ਇਸ ਤਰੀਕੇ ਦੇ ਨਾਲ ਕਾਫੀ ਸਾਂਭ ਸੰਭਾਲ ਕਰਨੀ ਪੈਂਦੀ ਹੈ। ਤਾਂ ਅੱਜ ਆਪਣੇ ਪਾਲਤੂ ਜਾਨਵਰਾਂ ਦੀ ਜਿਹੜੀ ਨੁਮਾਇਸ਼ ਵੀ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਨਾਲ ਇੱਕ ਖਾਸ ਸੁਨੇਹਾ ਵੀ ਦਿੱਤਾ ਜਾ ਰਿਹਾ ਇਹਨਾਂ ਪਾਲਕਾਂ ਵੱਲੋਂ ਕਿ ਖੇਤੀ ਦੇ ਨਾਲ ਨਾਲ ਤੁਸੀਂ ਅਜਿਹੇ ਸਹਾਇਕ ਧੰਦੇ ਅਪਣਾਓਗੇ ਤਾਂ ਤੁਸੀਂ ਵਾਈਲਡ ਲਾਈਫ ਜਿਹੜਾ ਹੈਗਾ ਉਸ ਨੂੰ ਲੈ ਕੇ ਜਿਹੜਾ ਗਰੋਥ ਵੀ ਕਰੋਗੇ ਔਰ ਇਸ ਦੇ ਨਾਲ ਬਹੁਤ ਵੱਡੀ ਚੰਗੀ ਕਮਾਈ ਵੀ ਕਰ ਸਕਦੇ ਹੋ। ਪਰ ਇਸ ਦੇ ਲਈ ਤੁਹਾਨੂੰ ਸ਼ੌਂਕ ਹੋਣਾ ਜ਼ਰੂਰੀ ਹੈ। ਜੇਕਰ ਤੁਹਾਨੂੰ ਸ਼ੌਂਕ ਨਹੀਂ ਤਾਂ ਤੁਸੀਂ ਅਜਿਹੇ ਧੰਦੇ ਜਾਂ ਅਜਿਹੇ ਸ਼ੌਂਕ ਵਾਲੇ ਜਿਹੜੇ ਹੈਗੇ ਨੇ, ਚਾਹੇ ਘੋੜਿਆਂ ਦਾ ਸ਼ੌਂਕ ਹੋਵੇ, ਚਾਹੇ ਕੁੱਤੇ ਰੱਖਣ ਦਾ ਸ਼ੌਂਕ ਹੋਵੇ, ਚਾਹੇ ਤੁਹਾਨੂੰ ਹੋਰ ਸਹਾਇਕ ਧੰਦਿਆਂ ਨਾਲ ਸ਼ੌਂਕ ਹੋਵੇ, ਬਿਨਾਂ ਸ਼ੌਂਕ ਤੋਂ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਤਾਂ ਘੋੜਿਆਂ ਵਾਲੇ ਮੇਲੇ ਦੀ ਸ਼ਾਨ ਹੋਣ ਜਿਹੜੇ ਹੈਗੇ ਨੇ dogs ਵੀ ਬਣੇ ਹੋਏ ਨੇ, ਡੌਗ ਸ਼ੋਅ ਵੀ ਹੁੰਦੇ ਨੇ ਇੱਥੇ। ਤਾਂ ਇੱਕ ਵੱਡੀ ਜਿਹੜੀ ਹੈਗੀ ਲੋਕ ਇਹਨਾਂ ਨੂੰ ਇੱਥੇ ਦੇਖਣ ਦੇ ਲਈ ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਮਨਦੀਪ, PTC News, ਮੁਕਤਸਰ ਸਾਹਿਬ।